ਸੱਤ ਅੱਠ ਨੌਂ। ਮੌਸਮ ਬਦਲਦੇ ਫਿਰ ਹੋਈ ਠੰਡ। ਜਨਵਰੀ ਮਹੀਨੇ ਲੋਹੜੀ ਦੇ ਬਾਅਦ ਜਿੱਥੇ ਮੌਸਮ ਬਦਲਣ ਨਾਲ ਦਿਨੇ ਗਰਮੀ, ਰਾਤ ਠੰਡ ਹੁੰਦੀ ਹੈ, ਉੱਥੇ ਹੁਣ ਕੁਝ ਦਿਨਾਂ ਤੋਂ ਸਵਖਤੇ ਫਿਰ ਤੋਂ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦਾ ਨਜ਼ਾਰਾ ਅੱਜ ਫਿਰ ਸਵੇਰੇ ਸਵਖਤੇ ਦੇਖਣ ਨੂੰ ਮਿਲਿਆ। ਅੰਮ੍ਰਿਤਸਰ ਦੇ ਇਲਾਕਾ ਲਾਹੌਰੀ ਗੇਟ, ਟਪਈ ਰੋਡ, ਹਾਲ ਬਾਜ਼ਾਰ, ਵੱਖ-ਵੱਖ ਇਲਾਕਿਆਂ 'ਚ ਲੋਕ ਇੱਕ ਵਾਰ ਫਿਰ ਮੋਟੀਆਂ ਜੈਕਟਾਂ ਲੋਇਆਂ ਲੈ ਕੇ ਜਾਂਦੇ ਪਾਏ ਗਏ। ਮੌਸਮ ਬਦਲਦੇ ਜਿੱਥੇ ਗਰਮੀ ਦੀ ਸ਼ੁਰੂਆਤ ਹੋ ਜਾਂਦੀ ਹੈ, ਹੁਣ ਫਿਰ ਸਵੇਰੇ ਰਾਤ ਠੰਡ ਪੈ ਰਹੀ ਹੈ। ਅੰਮ੍ਰਿਤਸਰ ਤੋਂ Gurmeet Singh report, News Headlines Today.
ਮੇਰਾ ਨਾਮ ਲਖਵਿੰਦਰ ਸ਼ਰਮਾ।
ਲਖਵਿੰਦਰ ਜੀ, ਕੀ ਕਹਿਣਾ ਚਾਹਤੇ, ਠੰਡ ਫੇਰ ਬੜੀ ਹੋ ਗਈ।
ਹਾਂਜੀ ਵੀਰ ਜੀ, ਅੱਜ ਬਹੁਤ ਜ਼ਿਆਦਾ ਧੁੰਦ ਸੀ। ਬਹੁਤ ਜ਼ਿਆਦਾ ਧੁੰਦ ਦੇ ਕਾਰਨ ਨੁਕਸਾਨ ਹੋਣ ਦਾ ਵੀ ਬਹੁਤ ਖਤਰਾ ਵਾ। ਕੀ ਕਹਿ ਸਕਦੇ ਹਾਂ, ਠੰਡ ਕੁਦਰਤ ਦਾ ਕਹਿਰ ਆ।
ਤੇ ਮੌਸਮ ਜਾਂ ਫੇਰ ਗਰਮੀ ਜੀ ਹੋ ਗਈ।
ਪਹਿਲਾਂ ਗਰਮੀ ਹੋ ਗਈ, ਜਨਵਰੀ ਤੇ ਐਸਾ ਹਿਸਾਬ ਨਾਲ ਨਿਕਲ ਗਈ ਕਿ ਇੰਨਾ ਕੁ ਗਰਮ, ਆਪਾਂ ਕਹਿੰਦੇ ਕਿ ਦੁਬਈ ਇੱਥੇ ਬਣ ਜਾਣੀ ਆ, ਪਰ ਇਸ ਟਾਈਮ ਤੇ ਗਿਣਤੀ ਪਾਈਏ ਤੇ ਦੁਬਈ ਦਾ ਫੇਰ ਮੌਸਮ ਗਰਮ ਦੀ ਹੋ ਗਿਆ ਵਾ, ਗਰਮ ਤੋਂ ਠੰਡਾ। ਤੇ ਜੇ ਤੇ ਠੰਡਾ ਹੋ ਜਾਏਗਾ, ਕੁਝ ਰਾਹਤ ਮਿਲ ਜਾਏਗੀ, ਨਹੀਂ ਤੇ ਗਰਮੀ ਵਿੱਚ ਬਹੁਤ ਬੁਰਾ ਹਾਲ ਹੋਏਗਾ।
ਲੱਗਦਾ ਇਹ ਧੁੰਦਾਂ ਹੋਰ ਪੈਣਗੀਆਂ ਤੋਂ ਪੈ
ਜੇ ਹਿਸਾਬ ਨਾਲ ਇਹ ਹੈ ਵਾ, ਲੱਗੇਗਾ ਕਿ ਧੁੰਦਾਂ ਪੈਣਗੀਆਂ ਹੀ।
ਜਿੱਦਾਂ
ਜੇ ਧੁੰਦਾਂ ਪੈਣਗੀਆਂ ਤੇ ਉਹਦੇ ਨਾਲ ਹੀ ਮੇਰੇ ਖਿਆਲ ਨਾਲ ਥੋੜੀ ਠੰਡੀਰ ਹੋਏਗੀ। ਜਿਹੜੇ ਆਪਣੇ ਰੁੱਖ ਰੁੱਖ ਖਤਮ ਹੋ ਚੁੱਕੇ ਨੇ, ਜਾਂ ਤੇ ਰੁੱਖ ਲੱਗ ਜਾਣ ਤੇ ਵਾਤਾਵਰਨ ਜਿਹੜਾ ਵਾ ਕਲੀਅਰ ਰਵੇ ਅੱਗੇ ਵਾਂਗੂ ਤੇ ਮੌਸਮ ਠੰਡਾ ਰਵੇ, ਨਹੀਂ ਤੇ ਗਰਮੀ ਜੇ ਹਿਸਾਬ ਨਾਲ ਪਿੱਛੇ ਰਹਿ ਗਈ ਆ, ਉਸ ਹਿਸਾਬ ਨਾਲ ਗਾਂਹ ਧੁੱਪਾਂ ਨਿਕਲ ਆਈਆਂ ਤੇ ਗਰਮੀ ਬਹੁਤ ਹੋ ਜਾਣੀ ਆ।
ਜਿਸ ਤਰ੍ਹਾਂ ਪੈਂਦੀਆਂ ਵਾ ਆਵਾਜਾਈ ਵਿੱਚ ਕੀ ਲੋਕਾਂ ਨੂੰ ਕਹਿਣਾ?
ਬੁਰਾ ਹਾਲ ਆ। ਹਾਂ। ਧੁੰਦ- ਧੁੰਦਾਂ ਨਾਲ- ਲੋਕਾਂ ਨੂੰ ਆਪਾਂ ਇਹ ਕਵਾਂਗੇ ਕਿ ਹੌਲੀ ਹੌਲੀ ਅਰਾਮ ਨਾਲ ਚੱਲੋ, ਧੀਰੇ ਚੱਲੋ, ਕੋਈ ਗੱਲ ਨਹੀਂ। ਪੰਜ ਦਸ ਮਿੰਟ ਪਹਿਲਾਂ ਘਰੋਂ ਤੁਰੋ, ਪੰਜ ਦਸ ਮਿੰਟ ਲੇਟ ਪਹੁੰਚ ਜਾਓ ਉੱਥੇ, ਕੋਈ ਗੱਲ ਨਹੀਂ। ਇਹ ਨਾ ਹੋਵੇ ਕਿ ਕਿਸੇ ਵਿੱਚ ਹਾਦਸਾ ਹੋ ਜਾਵੇ ਰਾਸਤੇ ਵਿੱਚ। ਜਿੰਨੇ ਵੀ ਟ੍ਰੈਫਿਕ ਆ, ਅਰਾਮ ਨਾਲ ਚਲਾਓ ਤੇ ਵਧੀਆ ਰਹੋ।